ਅੱਜ ਕਰੀਬ 12 ਵਜੇ ਦੇ ਕਰੀਬ ਕੋਈ ਅਨਆਇਡੈਂਟੀਫਾਈਡ ਪਰਸਨ ਨੇ ਜਿਹੜੇ ਉਹ ਸਾਡੇ ਘਰ ਦੇ ਵਿੱਚ ਦਾਖਲ ਹੋਏ ਨੇ। ਉਸ ਟਾਈਮ ਤੇ ਮੇਰੇ ਮਾਤਾ ਜੀ ਨੇ, ਜੋ ਪਰਮਜੀਤ ਕੌਰ ਸੋਢੀ ਜਰਨਲਿਸਟ ਹੈਗੇ ਨੇ, ਤੇ ਉਹ ਆਪਣੇ ਕੰਮ ਦੇ ਸਿਲਸਿਲੇ 'ਚ ਬਾਹਰ ਸੀਗੇ ਤੇ ਘਰ ਦੇ ਵਿੱਚ ਸਾਡੇ ਜਿਹੜੇ ਟੈਨੈਂਟ ਹੈਗੇ ਨੇ ਉਹ ਰਹਿ ਰਹੇ ਸੀਗੇ। ਉਹ 12 ਵਜੇ ਦੇ ਕਰੀਬ ਇੱਕ ਨਾਲ ਹੀ ਕੀਰਤਨ ਸੀਗਾ, ਕੀਰਤਨ ਦੇ ਵਿੱਚੋਂ ਗਏ ਨੇ ਤੇ ਉਹਨਾਂ ਦੇ ਜਾਣ ਤੇ ਬਾਅਦ ਹੀ ਇਹਨੇ ਘਰ ਦੇ ਵਿੱਚ ਐਂਟਰ ਹੋਏ ਨੇ। ਐਂਟਰ ਹੋ ਕੇ ਇਹਨੇ ਸਿੱਧਾ ਦੀਵਾਰ ਟੱਪ ਕੇ ਅੰਦਰ ਆਇਆ। ਉਸ ਤੋਂ ਬਾਅਦ ਇਹਨੇ ਘਰ ਦਾ ਜਿਹੜਾ ਮੇਨ ਗੇਟ ਹੈ ਉਹਨੂੰ ਤੋੜਿਆ ਔਰ ਬੜੀ ਨਿਡਰਤਾ ਦੇ ਨਾਲ ਇਹਨੇ ਘਰ ਦੇ ਸਾਰੇ ਲੌਕ ਤੋੜੇ ਨੇ। ਉਸ ਤੋਂ ਬਾਅਦ ਸਾਡਾ ਸਟੋਰ ਵਿੱਚ ਤੋੜਿਆ, ਸਟੋਰ ਤੋੜ ਕੇ ਇਹਨੇ ਲੋਕਰ ਖੋਲ੍ਹੇ ਨੇ ਔਰ ਬੜੀ ਤਸੱਲੀ ਨਾਲ ਇਹਨੇ ਹਰ ਇੱਕ ਜਿਹੜਾ ਸੋਨੇ ਦਾ ਜੋ ਲਿਫਾਫੇ ਸੀ ਜਾਂ ਜਿਹਦੇ 'ਚ ਸੋਨਾ ਹੋ ਸਕਦਾ ਹੈ ਜਾਂ ਹੈਗਾ, ਇਹਨੇ ਉਹ ਸਾਰਾ ਉਹਨਾਂ ਚੋਂ ਖੋਲ੍ਹ ਕੇ ਉਹ ਸਾਰਾ ਇਕੱਠਾ ਕੀਤਾ ਹੈ। ਅਤੇ ਜਿਵੇਂ ਹੀ 1 ਵਜੇ ਦੇ ਕਰੀਬ ਜਿਹੜੇ ਸਾਡੇ ਟੈਨੈਂਟ ਹੈਗੇ ਨੇ ਉਹ ਵਾਪਿਸ ਆਏ ਨੇ ਤੇ ਉਹਨਾਂ ਨੇ ਜਦੋਂ ਦਰਵਾਜ਼ਾ ਗੇਟ ਖੁੱਲ੍ਹਿਆ ਦੇਖਿਆ, ਆਪਣਾ ਗੇਟ ਟੁੱਟਿਆ ਦੇਖਿਆ ਤੇ ਉਹਨਾਂ ਨੇ ਇੱਕਦਮ ਸ਼ੋਰ ਪਾਇਆ ਤੇ ਉਹਨਾਂ ਦਾ ਸ਼ੋਰ ਸੁਣਦੇ ਸਾਰ ਹੀ ਇਹ ਅੰਦਰੋਂ, ਘਰ ਦੇ ਅੰਦਰੋਂ ਭੱਜ ਕੇ ਉੱਪਰੋਂ ਫਸਟ ਫਲੋਰ ਤੇ ਜਾ ਕੇ ਨਾਲ ਜਿਹੜਾ ਪਲਾਟ ਸੀ, ਖਾਲੀ ਪਲਾਟ ਦੇ ਵਿੱਚ ਛਲਾਂਗ ਲਗਾ ਕੇ ਇਹ ਭੱਜ ਗਿਆ ਹੈਗਾ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਅਵੇਅਰ ਰਹਿਣਾ ਚਾਹੀਦਾ?
ਅਵੇਅਰਨੈਸ ਤੇ ਇਸ ਤਰ੍ਹਾਂ ਜੀ, ਆਪਣੇ ਆਸ ਪੜੋਸ 'ਚ ਜਿਹੜਾ ਕੋਈ ਅਨਆਇਡੈਂਟੀਫਾਈਡ ਪਰਸਨ ਮਿਲਦਾ ਹੈ, ਜਿਹੜਾ ਕੋਈ ਬਾਰ-ਬਾਰ ਚੱਕਰ ਮਾਰਦਾ ਹੈ, ਉਹਦੀ ਤੁਸੀਂ ਪਿਕ ਲੈ ਸਕਦੇ ਹੋ ਤਾਂ ਉਹਦੀ ਪਿਕ ਲਓ, ਜੇ ਉਹਨੂੰ ਕੋਈ ਪਛਾਣ ਸਕਦੇ ਹੋ ਤਾਂ ਪਛਾਣ ਉਹਦੀ ਰੱਖੋ। ਔਰ ਐਵੇਂ ਦੇ ਅਨਆਇਡੈਂਟੀਫਾਈਡ ਪਰਸਨਸ ਦੀ ਮੈਂ ਚਾਹਾਂਗਾ ਕਿ ਤੁਸੀਂ ਇਤਲਾਹ ਜ਼ਰੂਰ ਪੁਲਿਸ ਨੂੰ ਦਿਓ ਜਾਂ ਉਹਦਾ ਕੋਈ ਰਿਕਾਰਡ ਰੱਖੋ ਤਾਂ ਕਿ ਕੱਲ੍ਹ ਨੂੰ ਐਵੇਂ ਦਾ ਕੋਈ ਜੇ ਘਟਨਾ ਕੋਈ ਮਾੜੀ ਕਰਦਾ ਹੈ ਤਾਂ ਉਹਨੂੰ ਫੜਨ 'ਚ ਆਸਾਨੀ ਹੋ ਸਕੇ।
ਸੀਸੀਟੀਵੀ ਫੁਟੇਜ ਵੀ ਜਿਹੜੀ ਹੈ ਸਾਹਮਣੇ ਆਈ ਹੈਗੀ ਹੈ, ਪੁਲਿਸ ਵੀ ਆਈ ਹੈ ਔਰ ਜਾਂਚ ਕਰ ਰਹੀ ਹੈ।
ਦੇਖੋ, ਪੁਲਿਸ ਨੇ ਆਪਣਾ ਜਿਹੜਾ ਕੰਮ ਹੈ ਬਹੁਤ ਵਧੀਆ ਤਰੀਕੇ ਨਾਲ ਨਿਪਟਾਇਆ ਹੈ। ਉਸੇ ਟਾਈਮ ਹੀ ਜਦੋਂ ਮੇਰੇ ਮਾਤਾ ਜੀ ਨੇ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੇ ਉਸੇ ਟਾਈਮ ਡੀਐਸਪੀ ਸਾਹਿਬ ਨੂੰ ਡਿਪਿਊਟ ਕਰਕੇ ਡੀਐਸਪੀ ਸਾਹਿਬ ਆਏ ਨੇ, ਐਸਐਚਓ ਸਾਹਿਬ ਆਏ ਨੇ, ਉਸ ਤੋਂ ਬਾਅਦ ਤਫਤੀਸ਼ੀ ਅਫਸਰ ਆਏ ਨੇ। ਉਹਨਾਂ ਨੇ ਆਂਦੇ ਹੀ ਸਾਰੇ ਸੀਸੀਟੀਵੀ ਦੀ ਫੁਟੇਜ ਲੈਣੀ ਸ਼ੁਰੂ ਕਰ ਦਿੱਤੀ ਔਰ ਆ ਕੇ ਉਹਨਾਂ ਨੇ ਸਾਰਾ ਆਪਣਾ ਆਸ-ਪਾਸ ਦੇ ਲੋਕਾਂ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਔਰ ਕਾਫੀ ਹੱਦ ਤੱਕ ਉਹ ਕਹਿ ਰਹੇ ਨੇ ਤੁਸੀਂ ਨਿਸ਼ਚਿੰਤ ਰਹੋ, ਅਸੀਂ ਕੇਸ ਨੂੰ ਟਰੇਸ ਕਰਨ ਦੇ, ਪਰਸਨ ਨੂੰ ਟਰੇਸ ਕਰਨ ਦੇ ਬਹੁਤ ਨਜ਼ਦੀਕ ਹੈਗੇ ਆ ਔਰ ਜਲਦ ਪਕੜ ਲਾਂਗੇ ਜੀ।
ਦਾ ਜਿਹੜੀ ਉਹ ਸਾਹਮਣੇ ਆਈ ਹੈਗੀ ਹੈ ਸਰ, ਕੀ ਕੀਤਾ ਜਾ ਰਿਹਾ?
ਸਰ, ਇੱਕ ਨਾ ਦਰਖਾਸਤ ਮਨਜ਼ੂਰ ਆਪਣੇ ਮਸੂਲ ਹੋਈ ਥਾਣਾ ਸਿਟੀ, ਪਰਮਜੀਤ ਕੌਰ ਪੱਤਰਕਾਰ ਹੈ, ਉਹਨਾਂ ਵੱਲੋਂ ਉਹਨਾਂ ਦੇ ਘਰ ਵਿੱਚ ਚੋਰੀ ਹੋਈ ਹੈ। ਉਹਨਾਂ ਨੂੰ ਲੈ ਕੇ ਅਸੀਂ ਵਕੂਆ ਵਾਲੀ ਥਾਂ ਤੇ ਪਹੁੰਚੇ, ਉਹਨਾਂ ਦੇ ਘਰੇ ਵਕੂਆ ਵਾਲੀ ਥਾਂ ਤੇ ਜਾਇਜ਼ਾ ਲੈ ਰਹੇ ਹਾਂ, ਆਸ-ਪਾਸ ਤੋਂ ਅਸੀਂ ਫੁਟੇਜ ਲੈ ਰਹੇ ਹਾਂ, ਚੋਰਾਂ ਦੀ ਭਾਲ ਕਰ ਰਹੇ ਹਾਂ, ਜਲਦ ਤੋਂ ਜਲਦ ਭਾਲ ਕਰਕੇ ਕਾਰਵਾਈ ਬਣਦੀ ਅਮਲ 'ਚ ਲਿਆ ਰਹੇ ਹਾਂ।